आप देख रहे हो Daily Public Live।
ਉਸ ਜਿਸ ਦਿਨ ਇਹ ਲੈਂਟਰ ਪੈਣਾ ਸੀ ਪੈਣਾ ਸੀ ਉਸ ਪਹਿਲੇ ਪਹਿਲੇ ਏਡੀਸੀ ਸਾਹਿਬ ਨੂੰ ਸਾਹਿਬ ਨੂੰ ਫੋਨ ਕੀਤਾ ਗਿਆ, ਏਡੀ ਸਾਹਿਬ ਨੇ ਫੋਨ ਕਰ ਦਿੱਤਾ ਕਰ ਦਿੱਤਾ ਉਹਨਾਂ ਨੇ ਫੋਨ ਨਹੀਂ ਚੁੱਕਿਆ। ਡੀਸੀ ਸਾਹਿਬ ਡੀਸੀ ਸਾਹਿਬ ਨੂੰ ਫੋਨ ਜੇ ਕਰਨ ਦੀ ਕੋਸ਼ਿਸ਼ ਕੀਤੀ ਜਾਏ ਕੀਤੀ ਜਾਏ ਉਹਦੇ ਮੋਬਾਈਲ ਤੇ ਕੋਈ ਮੈਸੇਜ ਮੈਸੇਜ ਲੱਗਾ ਹੋਇਆ, ਨਹੀਂ ਹੋ ਪਾਇਆ ਨਹੀਂ ਹੋ ਪਾਇਆ। ਨਹਿਰੀ ਨਹਿਰੀ ਵਿਭਾਗ ਦੇ ਸਾਹਿਬ ਨੂੰ ਫੋਨ ਕੀਤਾ ਗਿਆ ਕੀਤਾ ਗਿਆ ਪੂਡਾ ਦੇ ਐਸਡੀਓ ਸਾਹਿਬ ਨੂੰ ਫੋਨ ਕੀਤਾ ਗਿਆ ਕੀਤਾ ਗਿਆ ਨਗਰ ਨਗਰ ਦੇ ਈਓ ਸਾਹਿਬ ਨੂੰ ਸਾਹਿਬ ਨੂੰ ਫੋਨ ਕੀਤਾ ਗਿਆ, ਮਿਲੇ ਮਿਲੇ ਨਾਲ ਪ੍ਰੈਸ ਨਾਲ ਪ੍ਰੈਸ ਵਾਰਤਾਲਾਪ ਵੀ ਕੀਤੀ ਵੀ ਕੀਤੀ। ਉਸ ਤੋਂ ਬਾਅਦ ਵੀ ਲੈਂਟਰ ਪੈਣਾ ਲੈਂਟਰ ਪੈਣਾ ਇਹ ਸਾ ਦੇਖੋ, ਮੁੱਦਾ ਹੈ ਵੀ ਛੋਟਾ ਔਰ ਹੈ ਵੀ ਬੜੀ ਵੱਡੀ ਗੱਲ ਹੈ ਕਿ ਕੁਝ ਦਿਨਾਂ ਤੋਂ ਸੁਜਾਨਪੁਰ ਵਿੱਚ ਕਾਫੀ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੇ ਖਬਰਾਂ ਬੜੀਆਂ ਪ੍ਰਕਾਸ਼ਿਤ ਹੋਈਆਂ, ਸਾਡੇ ਵੱਲੋਂ ਵੀ ਕੀਤੀ ਗਈਆਂ ਕਿ ਇੱਕ ਪੁਲ ਨੰਬਰ ਪੰਜ ਤੇ ਇੱਕ ਨਜਾਇਜ਼ ਜਿਹੜਾ ਹੈ, ਕਬਜ਼ਾ ਹੋ ਰਿਹਾ, ਲੈਂਟਰ ਪੈ ਰਿਹਾ ਕਿਸੇ ਦੁਕਾਨਾਂ ਦੇ ਉੱਪਰ, ਜਿਹਦੀ ਕੋਈ ਪਰਮਿਸ਼ਨ ਹੈ ਜਾਂ ਨਹੀਂ ਕਿਸੇ ਨੂੰ ਨਹੀਂ ਪਤਾ। ਉਹ ਲੈਂਟਰ ਪੈ ਗਿਆ। ਉਹ ਕਿਸ ਤਰ੍ਹਾਂ ਪੈ ਗਿਆ, ਇਸ ਚੀਜ਼ ਦਾ ਅੱਜ ਤੱਕ ਪਤਾ ਨਹੀਂ ਲੱਗ ਰਿਹਾ ਕਿ ਕਿਹੜਾ ਪ੍ਰਸ਼ਾਸਨ ਆ ਉਹ, ਕਿ- ਕਿਹੜੀ ਉਹ ਕਮੇਟੀ ਹੈ, ਕਿਹੜਾ ਉਹ ਵਿ- ਵਿਭਾਗ ਹੈਗਾ ਜਿਨ੍ਹਾਂ ਨੇ ਇਹਨੂੰ ਰੋਕਣ ਵਾਸਤੇ ਕੋਈ ਅ, ਕੀਤਾ ਹੀ ਕੱਖ ਨਹੀਂ। ਕਿਹਾ ਜਾ ਰਿਹਾ ਸੀ ਈਓ ਸਾਹਿਬ ਵੱਲੋਂ, ਸੁਜਾਨਪੁਰ ਈਓ ਸਾਹਿਬ ਵੱਲੋਂ, ਨਗਰ ਕੌਂਸਲ ਦੇ ਈਓ ਸਾਹਿਬ ਵੱਲੋਂ ਕਿ ਅਸੀਂ ਇੱਕ ਅ, ਆਪਣੇ ਮੁਲਾਜ਼ਮ ਦੀ ਡਿਊਟੀ ਲਗਾ ਦਿੱਤੀ ਆ, ਉੱਥੇ ਨੋਟਿਸ ਕੱਢ ਦਿੱਤਾ ਗਿਆ। ਹਫਤਾ ਵੇਟ ਕੀਤੀ ਜਾਂਦੀ ਹੈ, ਉੱਥੇ ਮੁਲਾਜ਼ਮ ਪੁੱਜਦੇ ਹੀ ਨਹੀਂ ਹੈਗੇ। ਜਿਹੜੇ ਕੁਝ ਮੀਟਰ ਤੇ ਦੂਰੀ ਤੇ ਅ, ਨਗਰ ਕੌਂਸਲ ਦੀ ਜਿਹੜੀ ਅ, ਉਹ ਦਫ਼ਤਰ ਹੈਗਾ, ਉੱਥੋਂ ਕੁਝ ਅ, ਮੀਟਰ ਦੂਰੀ ਤੇ ਹੀ ਉਹ ਕਬਜ਼ਾ ਹੋਇਆ, ਉਹ ਮੁਲਾਜ਼ਮ ਪੁੱਜੇ ਹੀ ਨਹੀਂ। ਇਹਦਾ ਮਤਲਬ ਸਾਫ਼-ਸਾਫ਼ ਇਹ ਹੈ, ਕਿਤੇ ਨਾ ਕਿਤੇ ਆ ਕੇ ਜੇ ਅਸੀਂ ਗੱਲ ਕਰੀਏ, ਇਹ ਸਾਰੀ ਮਿਲੀ ਭਗਤ ਹੋਈ ਹੈ, ਇਹ ਸਿਸਟਮ ਰਲਿਆ ਹੋਇਆ ਸੀ ਔਰ ਕਬਜ਼ਾਧਾਰੀਆਂ ਦੇ ਜਿਹੜੇ ਇੰਨੇ ਹੌਸਲੇ ਬੁਲੰਦ ਹੋਏ ਹੈ, ਉਹ ਤਾਂ ਹੀ ਹੋਏ ਹੈ ਕਿ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਕੀਤੀ ਗਈ। ਜੇਕਰ ਇਸ ਤਰ੍ਹਾਂ ਹੀ ਕਬਜ਼ੇ ਕਰਵਾਉਣੇ ਆ ਤਾਂ ਫਿਰ ਸਿੱਧੇ ਹੀ ਤੌਰ ਤੇ ਸਾਰੇ ਹੀ ਵਿਭਾਗਾਂ ਨੂੰ, ਨਗਰ ਕੌਂਸਲ ਨੂੰ ਹੱਥ ਖੜ੍ਹੇ ਕਰ ਦੇਣੇ ਚਾਹੀਦੇ, ਜਿਹੜਾ ਮਰਜ਼ੀ ਕਬਜ਼ਾ ਕਰੇ, ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ, ਸਾਡੇ ਕੋਲ ਰੋਕਣ ਦੀ ਕੋਈ ਪਾਵਰ ਨਹੀਂ ਹੈਗੀ।
ਸਰ, ਜਿੱਦਾਂ ਕਿ ਸਰਕਾਰ ਵੱਲੋਂ ਕਿਹਾ ਜਾਂਦਾ ਵੀ ਨਜਾਇਜ਼ ਕਬਜ਼ੇ ਸਾਰੇ ਹਟਾਏ ਜਾਣਗੇ ਔਰ ਜਲਦੀ ਹਟਾਏ ਜਾਣਗੇ, ਕੀ ਲੱਗਦਾ ਇਸ ਮਾਮਲੇ 'ਚ ਕੀ ਸਰਕਾਰ ਦੇ ਆਦੇਸ਼ ਨਹੀਂ ਚੱਲੇ ਜਾਂ ਕੀ ਹੋਇਆ?
ਸਰ ਦੇਖੋ, ਸਰਕਾਰ ਦੀ ਜੇ ਗੱਲ ਕਰੀਏ, ਸਰਕਾਰ ਆਪਣੇ ਜਿਹੜੇ ਵੀ ਅ, ਇੱਕ ਆਰਡਰ ਕੱਢਦੀ ਹੈ ਕਿ ਅਸੀਂ ਇਹ ਇਹ ਆਰਡਰ ਪਾਸ ਕਰਤੇ, ਅਸੀਂ ਇਹ ਕਰ ਦਿੱਤਾ, ਅਸੀਂ ਨਜਾਇਜ਼ ਕਬਜ਼ਿਆਂ ਦੇ ਖਿਲਾਫ ਹੋ ਗਏ ਹਾਂ, ਤੇ ਜੇ ਅਸੀਂ ਜ਼ਿਲ੍ਹੇ ਵਿੱਚ ਆ ਜਾਈਏ ਤੇ ਜ਼ਿਲ੍ਹੇ ਵਿੱਚ ਸਰਕਾਰ ਕੌਣ ਹੈ, ਕਿਸੇ ਨੂੰ ਪਤਾ ਹੀ ਨਹੀਂ। ਜੇ ਉਸ ਉਸ ਜਿਸ ਦਿਨ ਇਹ ਲੈਂਟਰ ਪੈਣਾ ਸੀ, ਉਸ ਤੋਂ ਇੱਕ ਦਿਨ ਪਹਿਲੇ ਏਡੀਸੀ ਸਾਹਿਬ ਨੂੰ ਫੋਨ ਕੀਤਾ ਗਿਆ, ਏਡੀ ਸਾਹਿਬ ਨੇ ਫੋਨ ਨੂੰ ਬਿਜ਼ੀ ਕਰ ਦਿੱਤਾ, ਉਹਨਾਂ ਨੇ ਫੋਨ ਨਹੀਂ ਚੁੱਕਿਆ। ਡੀਸੀ ਸਾਹਿਬ ਨੂੰ ਫੋਨ ਜੇ ਕ- ਕਰਨ ਦੀ ਕੋਸ਼ਿਸ਼ ਕੀਤੀ ਜਾਏ, ਉਹਨਾਂ ਉਹਦੇ ਮੋਬਾਈਲ ਤੇ ਕੋਈ ਮੈਸੇਜ ਲੱਗਾ ਹੋਇਆ, ਉਹ ਨਹੀਂ ਹੋ ਪਾਇਆ। ਨਹਿਰੀ ਵਿਭਾਗ ਦੇ ਐਕਸੀਅਨ ਸਾਹਿਬ ਨੂੰ ਫੋਨ ਕੀਤਾ ਗਿਆ, ਪੂਡਾ ਦੇ ਐਸਡੀਓ ਸਾਹਿਬ ਨੂੰ ਫੋਨ ਕੀਤਾ ਗਿਆ, ਨਗਰ ਕੌਂਸਲ ਦੇ ਈਓ ਸਾਹਿਬ ਨੂੰ ਫੋ- ਫੋਨ ਵੀ ਕੀਤਾ ਗਿਆ, ਉਹ ਮਿਲੇ ਵੀ ਉਹਨਾਂ ਨਾਲ, ਪ੍ਰੈਸ ਨੇ ਉਹਨਾਂ ਨਾਲ ਵਾਰਤਾਲਾਪ ਵੀ ਕੀਤੀ। ਉਸ ਤੋਂ ਬਾਅਦ ਵੀ ਲੈਂਟਰ ਪੈਣਾ, ਇਹ ਸਾਫ਼ ਜ਼ਾਹਿਰ ਹੁੰਦਾ ਜਿਹੜੀਆਂ ਸਰਕਾਰਾਂ ਉੱਪਰ ਬੈਠ ਕੇ ਆਰਡਰ ਕੱਢਦੀਆਂ, ਉਹ ਆਰਡਰ ਇਹ ਕੱਢਦੀਆਂ, ਗਰੀਬ ਬੰਦੇ ਨੂੰ ਠੋਕੋ, ਗਰੀਬ ਬੰਦੇ ਦਾ ਕੋਈ ਕੰਮ ਨਾ ਹੋਣ ਦਿਓ, ਗਰੀਬ ਬੰਦੇ ਨੂੰ ਮਾਸਾ ਥੋੜ੍ਹੀ ਜਿਹੀ ਵੀ ਜੇ ਅੱਗੇ ਦੁਕਾਨ ਦੇ ਅੱਗੇ ਆਉਂਦਾ, ਉਹਨੂੰ ਅੰਦਰ ਠੋਕ ਦਿਓ। ਪਰ ਜੇ ਕੋਈ ਰਸੂਖਦਾਰ ਬੰਦਾ, ਜਿਹਦੇ ਕਿ- ਕਿਤੇ ਆਪਣੇ ਕੋਈ ਬਾਗ ਵੀ ਹੈਗੀ ਹੈ, ਜਿਹਦੇ ਕਿਤੇ ਸੈੱਲ ਹੈਗੇ ਹੈ, ਜਿਹਦੇ ਕੋਲ ਚਾਰ ਪੈਸੇ ਹੈਗੇ ਆ, ਜੇ ਉਹ ਜਿੱਡਾ ਮਰਜ਼ੀ ਕਬਜ਼ਾ ਕਰੇ, ਉਹਨੂੰ ਕਬਜ਼ਾ ਕਰਨ ਦਿਓ। ਉਹਨੂੰ ਰੋਕਣ ਦੀ ਸਰਕਾਰਾਂ ਨੇ ਕੋਈ ਹਦਾਇਤ ਨਹੀਂ ਦਿੱਤੀ। ਸਰਕਾਰਾਂ ਨੇ ਸਿਰਫ ਇਹ ਕਿਹਾ ਨਜਾਇਜ਼ ਕਬਜ਼ੇ, ਪਰ ਸਰਕਾਰ ਸ਼ਾਇਦ ਇਹ ਭੁ- ਦੱਸਣਾ ਭੁੱਲ ਗਈ ਕਿ ਨਜਾਇਜ਼ ਗਰੀਬਾਂ ਵਾਸਤੇ ਹੀ ਅ, ਆਪਣੇ ਜਿਹੜਾ ਕਾਨੂੰਨ ਬਣਾਇਆ ਗਿਆ ਜਾਂ ਹਰ ਕਿਸੇ ਵਾਸਤੇ।
ਸਰ, ਦੇਖਣ ਨੂੰ ਮਿਲਦਾ ਕੋਈ ਛੋਟਾ ਜਿਹਾ ਕਬਜ਼ਾ ਵੀ ਕਰਦਾ ਤਾਂ ਉੱਥੇ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪੁੱਜੋ ਬੰਦ ਕਰਵਾਉਣ ਦੀ ਕੋਸ਼ਿਸ਼ ਕਰਦਾ। ਇੱਥੇ ਇੱਦਾਂ ਕਿਉਂ ਨਹੀਂ ਹੋਇਆ?
ਦੇਖੋ, ਜੇਕਰ ਕੋਈ ਛੋਟਾ ਅ, ਦੁਕਾਨਦਾਰ ਜਾਂ ਛੋਟਾ ਗਰੀਬ ਬੰਦਾ ਕੋਈ ਵੀ ਵਿਚਾਰਾ ਆਪਣੀ ਕਿੰਨੇ ਚਿਰ ਦੀ ਕਮਾਈ ਇਕੱਠੀ ਕਰਕੇ ਮਾੜਾ ਜਿਹਾ ਉਸਾਰੀ ਕਰਦਾ, ਪਰਸਨਲ ਆਪਣੇ ਮਕਾਨ ਦੀ ਉਸਾਰੀ ਕਰਦਾ, ਨਗਰ ਕੌਂਸਲ ਨਕਸ਼ੇ ਦੇ ਨਾਂ ਤੇ ਨਗਰ ਕੌਂਸਲ ਕਈ ਤਰ੍ਹਾਂ ਦੇ ਇਹੋ ਜਿਹੇ ਮਨਸੂਬੇ ਬਣਾ ਕੇ ਉੱਥੇ ਪੁੱਜ ਜਾਂਦੀ ਹੈ ਕਿ ਕਿਆ ਤੁਹਾਨੂੰ ਇਹ ਹੈ, ਤੁਹਾਡਾ ਨਕਸ਼ਾ ਹੈ, ਤੁਹਾਡਾ ਤੁਸੀਂ ਉੱਥੋਂ ਪ- ਪਾਸਿੰਗ ਕਰਵਾ ਲਈ ਹੈ, ਤੁਸੀਂ ਇਸ ਦੀ ਪਰਮਿਸ਼ਨ ਲੈ ਲਈ ਹੈ, ਉਹਨੂੰ ਤੰਗ ਕੀਤਾ ਜਾਂਦਾ ਹੈ। ਪਰ ਇਹਨਾਂ ਕਬਜ਼ਾਧਾਰੀਆਂ ਨੂੰ ਕਿਸੇ ਨਗਰ ਕੌਂਸਲ ਨੇ ਤੰਗ ਨਹੀਂ ਕੀਤਾ, ਕਿਸੇ ਇਰੀਗੇਸ਼ਨ ਡਿਪਾਰਟਮੈਂਟ ਨੇ ਤੰਗ ਨਹੀਂ ਕੀਤਾ, ਕਿਸੇ ਪੁੱਡਾ ਨੇ ਤੰਗ ਨਹੀਂ ਕੀਤਾ। ਕਹਿੰਦੇ ਕਿ ਨੋਟਿਸ ਭੇਜਤੇ ਆ। ਉਹ ਯਾਰ, ਨੋਟਿਸ ਕਿੱਥੇ ਹੈ? ਉਹ ਲੈਂਟਰ ਪੈ ਚੁੱਕਿਆ ਹੈ, ਉਹ ਲੈਂਟਰ ਪੈ ਗਿਆ ਹੈ ਔਰ ਅੱਗੇ ਵੀ ਆਉਣ ਵਾਲੇ ਸਮੇਂ ਵਿੱਚ ਲੈਂਟਰ ਇਸ ਤਰ੍ਹਾਂ ਹੀ ਪੈਂਦੇ ਰਹਿਣੇ ਆ। ਹਾਂ, ਇਹਨਾਂ ਦਾ ਇੱਕ ਕੰਮ ਬਹੁਤ ਵਧੀਆ, ਗਰੀਬਾਂ ਨੂੰ ਤੰਗ ਕਰਨਾ ਜਾਰੀ ਰੱਖਿਓ, ਗਰੀਬਾਂ ਨੂੰ ਨਾ ਉੱਠਣ ਦਿਓ। ਬਾਕੀ ਜਿਹੜੇ ਰਸੂਖਦਾਰ ਕਬਜ਼ਾਧਾਰੀ ਹੈ, ਉਹ ਜਿੰਨੇ ਮਰਜ਼ੀ ਕਬਜ਼ੇ ਕਰਨ, ਉਹਨਾਂ ਨੂੰ ਕਬਜ਼ੇ ਕਰਨ ਦਿਓ।
ਸਰ, ਤੁਸੀਂ ਅੱਗੇ ਤੋਂ ਇਹਦੀ ਪਾਲਿਸੀ ਲਈ ਕੀ ਅਪਰੂਵ ਕੀ ਕਰੋਗੇ ਕੰਮ ਅੱਗੇ ਤੁਸੀਂ ਕੀ ਕਰਨਾ ਚਾਹੋਗੇ ਸਰ?
ਅਸੀਂ ਜਲਦੀ ਜਲਦੀ ਹੀ ਆਪਣੇ ਸ਼ਿਵ ਸੈਨਾ ਪੰਜਾਬ ਵੱਲੋਂ ਇੱਕ ਪੂਰੀ ਇਨਕੁਆਇਰੀ ਲਾਂਗੇ ਕਿ ਇਹਨਾਂ ਦੇ ਵਿੱਚ ਇਹ ਜਗ੍ਹਾ ਕਿਹਦੀ ਹੈਗੀ ਹੈ ਇਹ ਕਿ- ਕਿਉਂਕਿ ਕਈ ਵਾਰੀ ਕਬਜ਼ਾ ਦੇ ਜਿੱਲੇ ਹੋਣ ਲੱਗਦਾ ਨਾ ਕਬਜ਼ਾ, ਇਹ ਕਹਿੰਦੇ ਨੇ ਕਿ ਇਹ ਜਗ੍ਹਾ ਸਾਡੀ ਨਹੀਂ ਹੈਗੀ, ਜਗ੍ਹਾ ਹੁੰਦੀ ਹੈ, ਜਗ੍ਹਾ ਹੁੰਦੀ ਹੈ। ਅਸੀਂ ਪ੍ਰੋਪਰ ਆਪਣੇ ਰਿਕਾਰਡ ਰੱਖਾਂਗੇ ਕਿ ਇਹ ਜਗ੍ਹਾ ਕਿਹਦੀ ਹੈ ਔਰ ਜਦੋਂ ਵੀ ਕੋਈ ਇੱਥੇ ਕਬਜ਼ਾ ਕਰੇਗਾ, ਆਉਣ ਵਾਲੇ ਸਮੇਂ ਵਿੱਚ ਅਸੀਂ ਕਬਜ਼ਾ ਰੋਕਣ ਵਾਸਤੇ ਨਹੀਂ, ਅਸੀਂ ਕਬਜ਼ਾ ਕਰਵਾਉਣ ਵਾਸਤੇ ਖਲੋਵਾਂਗੇ। ਔਰ ਜਿਹੜਾ ਵੀ ਉੱਥੇ ਵਿਭਾਗ ਆਏਗਾ, ਉਹਨੂੰ ਪੁੱਛਾਂਗੇ ਜੇ ਇਹ ਜਗ੍ਹਾ ਤੁਹਾਡੀ ਹੈ, ਤੁਸੀਂ ਉਦੋਂ ਕਿੱਥੇ ਸੀ? ਜੇ ਉੱਥੇ ਨਹਿਰੀ ਵਿਭਾਗ ਆਉਂਦਾ ਹੈ, ਅਸੀਂ ਉਹਨਾਂ ਨੂੰ ਪੁੱਛਾਂਗੇ ਜੇ ਇਹ ਜਗ੍ਹਾ ਤੁਹਾਡੀ ਹੈ, ਤੁਸੀਂ ਉਦੋਂ ਕਿੱਥੇ ਸੀ? ਜੇ ਪੁੱਡਾ ਵਾਲੇ ਆਉਂਦੇ ਆ, ਅਸੀਂ ਕਵਾਂਗੇ ਜੇ ਇਹ ਜਗ੍ਹਾ ਤੁਹਾਡੀ ਹੈ, ਤੁਸੀਂ ਉਦੋਂ ਕਿੱਥੇ ਸੀ? ਨਗਰ ਕੌਂਸਲ ਨੂੰ ਪੁੱਛਾਂਗੇ ਉਦੋਂ ਕਿੱਥੇ ਸੀ? ਜੇਕਰ ਨਹੀਂ ਤੇ ਇਹ ਕਬਜ਼ੇ ਦੱਸੋ ਕਿਹਦੀ ਸ਼ਹਿ ਨਾਲ ਤੁਸੀਂ ਕਰਵਾਏ ਆ। ਔਰ ਆਉਣ ਵਾਲੇ ਸ- ਸਮੇਂ ਵਿੱਚ ਲੋਕਾਂ ਨੂੰ ਵੀ ਜਾਗਰਤ ਕਰਾਂਗੇ ਔਰ ਸਾਰਿਆਂ ਨੂੰ ਦੱਸਾਂਗੇ ਕਬਜ਼ੇ ਕਿਸ ਤਰ੍ਹਾਂ ਹੁੰਦੇ ਆ, ਕੌਣ ਕਰਵਾਉਂਦਾ ਹੈ।
ਸਰ, ਨਹਿਰੀ ਵਿਭਾਗ ਵੱਲੋਂ ਉਦੋਂ ਮੁਲਾਜ਼ਮ ਵੀ ਆਇਆ ਸੀ, ਉਹਨੂੰ ਕੰਮ ਵੀ ਬੰਦ ਕਰਵਾਇਆ ਸੀ, ਰੋਕ ਪਾਈ ਗਈ ਸੀ, ਉਹਦੇ ਬਾਅਦ ਚੋਂ ਫਿਰ ਨਿਰਮਾਣ ਕਰਵਾਇਆ ਗਿਆ ਸੀ।
ਨਹਿਰੀ ਵਿਭਾਗ ਨੇ ਉਸ ਵੇਲੇ ਬੜੀ ਹਰਕਤ ਵਿੱਚ ਆਇਆ, ਉਹਨਾਂ ਨੇ ਆ ਕੇ ਉੱਥੇ ਆਪਣੇ ਕਦਮ ਚੁੱਕਿਆ, ਉਹਨਾਂ ਕੰਮ ਬੰਦ ਕਰਵਾ ਦਿੱਤਾ। ਚੰਦ ਦਿਨਾਂ ਵਾਸਤੇ, ਚੰਦ ਘੰਟਿਆਂ ਵਾਸਤੇ ਕੰਮ ਬੰਦ ਕਰਵਾਇਆ ਗਿਆ। ਉਸ ਤੋਂ ਬਾਅਦ ਕੀ ਮਿਲੀ ਭਗਤ ਹੋਈ ਹੈ, ਉਸ ਤੋਂ ਬਾਅਦ ਕੀ ਸਿਸਟਮ ਚੱਲਿਆ, ਉਸ ਤੋਂ ਬਾਅਦ ਜਿਸ ਤਰ੍ਹਾਂ ਆਵਾਜ਼ਾਂ ਆਈਆਂ ਕਿ ਸਾਰਾ ਸਿਸਟਮ ਅਸੀਂ ਬੰਨ ਲਿਆ, ਉਹ ਕਿਸ ਤਰ੍ਹਾਂ ਬੰਨਦੇ ਹੈ? ਉਹਨਾਂ ਕਬਜ਼ਾਧਾਰੀਆਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਔਰ ਇਹਨਾਂ ਪ੍ਰਸ਼ਾਸਨ ਔਰ ਪ੍ਰਸ਼ਾਸਨ ਥੱਲੇ ਇਹਨਾਂ ਵਿਭਾਗਾਂ ਦੀ ਨੱਕ ਥੱਲੇ ਦੀਵਾ ਬਾਲਿਆ ਹੈ।
ਸਰ, ਕੀ ਲੱਗਦਾ ਜਿਹੜਾ ਇਹ ਪ੍ਰਸ਼ਾਸਨ ਕੰਮ ਕੰਮ ਨਹੀਂ ਕਰ ਰਿਹਾ ਜਾਂ ਇਹਦੇ ਅੱਗੇ ਝੁਕ ਗਿਆ, ਕੀ ਕਾਰਨ ਹੋ ਸਕਦੇ ਨੇ?
ਦੇਖੋ, ਜੇ ਪ੍ਰਸ਼ਾਸਨ ਦੇ ਕੰਮ ਨਹੀਂ ਰੋਕਿਆ ਗਿਆ, ਇਹਨਾਂ ਵਿਭਾਗਾਂ ਨੇ ਕੰਮ ਨਹੀਂ ਰੋਕਿਆ, ਇਹ ਸਿਰਫ ਔਰ ਸਿਰਫ ਇੱਕੋ ਗੱਲ ਹੈ, ਮਿਲੀ ਭਗਤ, ਇਹਨਾਂ ਦੀ ਆਪਸੀ ਸਹਿਮਤੀ ਔਰ ਕਬਜ਼ਾਧਾਰੀਆਂ ਨਾਲ ਕਿਤੇ ਨਾ ਕਿਤੇ ਇਹਨਾਂ ਦੀ ਕੋਈ ਨਾ ਕੋਈ ਸੈਟਿੰਗ ਹੈਗੀ ਹੈ, ਜਿਹਦੇ ਕਰਕੇ ਏਡਾ ਵੱਡਾ ਕਬਜ਼ਾ ਹੋ ਗਿਆ।
ਹੁਣ ਸ਼ਿਵ ਸੈਨਾ ਦਾ ਅਗਲਾ ਰੁਖ ਕੀ ਹੋਏਗਾ, ਕੀ ਕਰੇਗੀ ਸ਼ਿਵ ਸੈਨਾ?
ਅਗਲਾ ਰੁਖ ਹੁਣ ਸ਼ਿਵ ਸੈਨਾ ਇਹ ਸਾਰੀਆਂ ਚੀਜ਼ਾਂ ਨੂੰ ਇਕੱਤਰਿਤ ਕਰਕੇ, ਸਾਰੀਆਂ ਆਪਣੇ ਕੋਲ ਕਾਗਜ਼ਾਤ ਪੂਰੇ ਕਰਕੇ, ਹਰ ਤਰ੍ਹਾਂ ਦੀ ਆਪਣੀ ਇਨਕੁਆਇਰੀ ਕਰਕੇ ਆਪਣੇ ਉਨੇ ਕੁ ਪ੍ਰੂਫ ਇਕੱਠੇ ਕਰਾਂਗੇ ਔਰ ਜਦੋਂ ਵੀ ਕੋਈ ਕਬਜ਼ਾਧਾਰੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇਗਾ, ਵਿਭਾਗਾਂ ਨੂੰ ਕਟਘਰੇ ਵਿੱਚ ਖੜਾ ਕੀਤਾ ਜਾਏਗਾ।